ਕੀਰਤਨ ਦੇ ਰੂਪ 'ਚ ਅਹ, ਪ- ਉੱਥੇ ਆਪਾਂ ਸੁਭਾਏਮਾਨ ਕੀਤੇ ਜਾਣ। ਪਿਛਲੇ ਦਿਨੀ ਵੀ ਜਦੋਂ ਅਹ, ਤਖਤ ਸ੍ਰੀ ਪਟਨਾ ਸਾਹਿਬ ਤੋਂ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਨਗਰ ਕੀਰਤਨ ਉੱਥੋਂ ਆਰੰਭ ਹੋਏ ਸੀ ਤੇ ਉਦੋਂ ਵੀ ਜਿਹੜਾ ਬਹੁਤਾ ਸਮਾਂ ਨਾ ਲੈਂਦਾ ਹੋਇਆ ਫੇਰ ਜੀ, ਜਿੱਥੇ ਤੁਸੀਂ ਅਹ, ਮਹਾਨ ਯੋਧੇ ਸੂਰਮੇ ਹੋ, ਬ੍ਰਹਮ ਗਿਆਨੀ ਹੋ, ਤੇ ਉੱਥੇ ਤੁਸੀਂ ਗੁਰੂ ਸਾਹਿਬ ਦੀ ਕਿਰਪਾ ਤੇ ਤੁਹਾਡੇ ਨਾਮ ਤੇ ਜਿਹੜਾ ਦਲ ਪੰਥ ਚੱਲੂਗਾ, ਜਿਹੜਾ ਰਿੱਧੀਆਂ ਸਿੱਧੀਆਂ ਨਾਲ ਭਰਪੂਰ ਹੋਵੇਗਾ। ਪਲੇ ਪਲਾਏ ਰਾਗੀ, ਪਲੇ ਪਲਾਏ ਭੁਜੰਗੀ ਤੇ ਜਿਹੜੇ ਵਰਸਾ ਪੂਰੇ ਹੋਣ ਸਿੰਘ ਜੀ ਨੇ ਅਹ, ਜਿਨ੍ਹਾਂ ਨੂੰ ਆਪ ਨਿਸ਼ਾਨ ਨਗਾਰੇ ਬਖਸ਼ਿਸ਼ ਕੀਤੇ, ਉਦੋਂ ਤੋਂ ਲੈ ਕੇ ਖਾਲਸਾ ਪੰਥ।